ਆਹੋ। ਮਿਲ ਗਏ ਜੇ? ਪੈਸੇ ਮਿਲ ਗਏ ਜੇ?
ਮਾਮਾ ਜੀ, ਸਤਿ ਸ਼੍ਰੀ ਅਕਾਲ।
ਭਾਣ ਲੈ ਆਈ ਮੰਨੇ 11 ਰੁਪਏ ਭਾਣ।
ਮਾਮਾ ਜੀ, ਸਤਿ ਸ਼੍ਰੀ ਅਕਾਲ।
ਚੱਲ ਬਹਿ। ਵਾਹਿਗੁਰੂ, ਸਤਿ। ਬਸ, ਬਸ, ਬਸ।
ਨਾਨੀ ਚੁੱਕਦੀ ਤੈਨੂੰ, ਬਸ ਇੱਕ ਮਿੰਟ।
ਇੱਧਰ ਆ ਜਾ।
ਹਾਂ ਮਾਮਾ।
ਉਹ ਉੱਧਰ ਦੇ ਦੇ। ਆ ਲੈ।
ਵਾਹਿਗੁਰੂ, ਵਾਹਿਗੁਰੂ, ਸਤਿਨਾਮ। ਸਦਾ ਕੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ।
ਮੰਮੀ ਜੀ।
ਕਹੋ ਨਾਨਕ ਸਭ ਤੇਰੀ ਵਡਿਆਈ।
ਚੁੱਕ। ਚੁੱਕ ਲੈ।
ਨਾ ਜਾਣੇ ਮੇਰਾ। ਬੋਲਣਾ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਈ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾਂ ਹੋਏ ਸਹਾਇ। ਅਰਜਨ ਹਰਗੋਬਿੰਦ ਨਉ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਨ ਡਿਠੇ ਸਭ ਰਜਾਏ। ਤੇਗ ਬਹਾਦਰ ਸਿਮਰੀਐ, ਘਰ ਨੌ ਨਿਧਿ ਆਵੈ ਧਾਇ। ਸਭ ਥਾਈਂ ਹੋਏ ਸਹਾਇ ਦਸਵੇਂ ਪਾਤਸ਼ਾਹ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੰਜ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਖਾਲਸਾ ਜੀ ਸਾਹਿਬ। ਬੋਲੋ ਜੀ ਵਾਹਿਗੁਰੂ, ਵਾਹਿਗੁਰੂ। ਗੁਰੂ ਕੇ ਸਾਥ ਨਿਵਾਜੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਸ਼ਹੀਦਾਂ, ਮੁਰੀਦਾਂ, ਸਿਰਾਂ ਜਪੀਆਂ ਤਪੀਆਂ। ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਡਿਠ ਕੀਤਾ। ਤਿਨ੍ਹਾਂ ਪਿਆਰਿਆਂ ਸਚਿਆਰਿਆਂ ਕਮਾਈ ਦਾ ਧਿਆਨ ਖਾਲਸਾ ਜੀ ਸਾਹਿਬ। ਬੋਲੋ ਜੀ ਵਾਹਿਗੁਰੂ, ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਤੇ ਬੰਬ ਬੰਬ ਗੁਰਦੁਆਰੇ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਆਪਣਾ ਘਰ ਨਹੀਂ ਹਾਰਿਆ, ਨਾਲ ਗਾਹੀ। ਤਿਨ੍ਹਾਂ ਦੀ ਕਮਾਈ ਦਾ ਧਿਆਨ ਖਾਲਸਾ ਜੀ ਸਾਹਿਬ। ਵਾਹਿਗੁਰੂ, ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਖਾਲਸਾ ਜੀ ਸਾਹਿਬ। ਬੋਲੋ ਜੀ ਵਾਹਿਗੁਰੂ, ਵਾਹਿਗੁਰੂ। ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਆਪ ਜੀ ਨੂੰ ਹਾਜ਼ਰ ਨਾਜ਼ਰ ਜਾਣਦਿਆਂ ਅਰਦਾਸ। ਆਪ ਜੀ ਦੀ ਬਾਣੀ ਦਾ ਫਰਮਾਨ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ, ਤੇ ਮੁਖ ਏਕ ਹਰਿ ਨਾਮ ਦੇ ਮੇਰਾ ਹੋਏ। ਕੀਤਾ ਲੋੜੀਐ ਕੰਮ ਸੋ ਹਰਿ ਪੈ ਆਖੀਐ, ਕਾਰਜ ਦੇ ਸਵਾਰ, ਸਤਿਗੁਰ ਸੱਚ ਸਾਖੀਐ ਤੇ ਮਹਾਵਾਕਾਂ ਅਨੁਸਾਰ। ਆਪ ਜੀ ਦੇ ਦਰ ਘਰ ਦੇ ਪਰਮ ਸੇਵਕ ਸਰਦਾਰ ਮਹਿੰਦਰ ਸਿੰਘ ਜੀ ਮੱਲ੍ਹੀ, ਬੀਬੀ ਮਨਜੀਤ ਕੌਰ, ਇਹਨਾਂ ਦਾ ਪਰਮ ਪਿਆਰਾ ਬੇਟਾ ਕਾਕਾ ਰਵਿੰਦਰ ਸਿੰਘ। ਕਾਕਾ ਰਵਿੰਦਰ ਸਿੰਘ ਜੀ ਦੇ ਸ਼ਾਦੀ ਦਾ ਜੋ ਦਿਹਾੜਾ ਰੱਖਿਆ ਸੱਚੇ ਪਾਤਸ਼ਾਹ ਜੀਓ, ਇਸ ਵੇਲੇ ਕਾਕਾ ਰਵਿੰਦਰ ਸਿੰਘ ਨੂੰ ਮਾਈਆਂ ਲਾਉਣ ਦੀ ਅਰਦਾਸ ਬੇਨਤੀ ਪ੍ਰਵਾਨ ਕਰਨੀ। ਰਹਿੰਦੇ ਕਾਰਜਾਂ 'ਚ ਆਪ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਗੁਰ ਪੂਰਾ ਨਮਸਕਾਰੇ ਪ੍ਰਭ ਸਭੇ ਕਾਜ ਸਵਾਰੇ। ਸੇਵਕਾਂ ਦੇ ਸਾਰੇ ਕਾਰਜਾਂ 'ਚ ਰਹਿਮਤ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਜਿਸ ਕਾ ਕਾਰਜ ਤਿਨਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਆਪਣਾ ਕਾਰਜ ਸਮਝ ਕੇ ਸਫਲਤਾ ਬਖਸ਼ਿਸ਼ ਕਰਨੀ। ਕੀਤਾ ਲੋੜੀਐ ਕੰਮ ਸੋ ਹਰਿ ਪੈ ਆਖੀਐ ਕਾਰਜ ਸਵਾਰ। ਸਤਿਗੁਰ ਸਰ ਸਾਖੀਐ, ਸਾਰੇ ਕਾਰਜਾਂ 'ਚ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ। ਘਰ ਵਿੱਚ ਸੁੱਖ ਸ਼ਾਂਤੀ ਵਰਤਾਉਣੀ, ਤੰਦਰੁਸਤੀ ਬਖਸ਼ਿਸ਼ ਕਰਨੀ। ਮਾਲ ਪਰਿਵਾਰ ਫਸਲਵਾੜੀ ਸੁੱਖ ਵਰਤਾਉਣਾ, ਦੁੱਖਾਂ ਕਲੇਸ਼ਾਂ ਦੇ ਨਾਲ ਸੁੱਖਾਂ ਦੇ ਪ੍ਰਵੇਸ਼ ਕਰਨੇ। ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਕਦਮ ਕਦਮ ਲੇਖੇ ਲਾਉਣੇ। ਇਸ ਵੇਲੇ ਕਾਕਾ ਰਵਿੰਦਰ ਸਿੰਘ ਨੂੰ ਮਾਈਆਂ ਲਾਉਣ ਦੀ ਆਪ ਆਗਿਆ ਬਖਸ਼ਿਸ਼ ਕਰੋ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਚੁੱਪ।
ਉੱਪਰ ਨੂੰ। ਬਸ। ਉਹ ਚਾਚੇ ਨੂੰ ਫੜਾ ਦੇ, ਚਾਚੇ ਲਾ ਦੇ।
ਇੱਧਰ ਹੋ ਜਾ, ਮੰਮੀ ਨੂੰ ਇੱਧਰ ਕਰ।
ਮੰਮੀ।
ਇੱਧਰ ਹੋ ਜਾ।
ਦਿਖਦੇ ਪਏ ਨੇ ਉੱਧਰ।
ਵਾਲਾਂ 'ਚ, ਵਾਲਾਂ 'ਚ, ਵਾਲਾਂ 'ਚ।
ਮੰਮੀ, ਇੱਧਰ ਹੋ ਜਾ ਮਾੜਾ ਜਿਹਾ।
ਰੁਮਾਲ ਤਾਂਹ ਕਰ ਲੈਂਦੇ, ਦੱਸ।
ਰੁਮਾਲ ਲਾਹ ਹੀ ਦੇਣ, ਉਹਦਾ ਕੀ ਹੈ?
ਆਹੋ।
ਇਹ ਕਿਹੜਾ ਜ਼ਰੂਰੀ ਹੈ?
ਪਰਾਂ ਨੂੰ ਆ ਕਰ ਲੈ।
ਉਹ ਰਹਿਣ ਦੇ ਕੋਈ।
ਨਿਬੜ ਜਾਣਾ।
ਉਹ ਹੱਥ ਰਹਿਣ ਦੇ ਬਸ।
ਵਾਹਿਗੁਰੂ।
ਚੁੱਪ ਕਰ ਜਾ। ਮੰਨੂ, ਫੜ, ਤੂੰ ਵਿਹਲਾ ਹੋਣਾ।
ਪੰਜ ਵਾਰੀ ਮੈਂ ਨਾ।
ਫੜ। ਉਹ ਤੈਨੂੰ ਵੇਖ ਵੇਖ ਕੇ ਖੁਸ਼ ਹੋਣ ਡਿਆ।
ਉੱਥੇ ਇੱਕ ਹੱਥ ਤੇ
ਪਾਨੇ ਕੋਈ ਨਹੀਂ। ਆਹੋ, ਇਹਨੂੰ ਪਾਉਣੀ, ਸਿਰ ਤੇ ਪਾਉਣੀ।
ਉਹ ਨਹੀਂ, ਉਹ
ਇੱਕ ਮਿੰਟ ਰੁਕ ਜਾ, ਮੈਨੂੰ ਪਤਾ ਇਹਨੇ ਸੌਣਾ ਹੋਣਾ, ਇਹਨੇ ਸੁੱਤਾ ਨਹੀਂ ਸਵੇਰ ਦਾ, ਤਾਂ ਕਰਕੇ ਤੰਗ ਕਰਨ ਡਿਆ ਹੁਣ। ਇੱਕ ਮਿੰਟ ਪੁੱਤ, ਇੱਕ ਮਿੰਟ।
ਕਿੱਦਾਂ ਕੀਤਾ ਤੂੰ ਹੈਂ?
ਤੇ ਹੋਰ ਕਿਸੇ ਨੂੰ ਫੜਾ ਦੇ, ਫੜ ਲਾ ਮਾੜਾ ਜਿਹਾ ਦੇ ਲਾ।
ਨਹੀਂ ਸੌਣਾ, ਇਹਨੇ ਸਵਾਉਣਾ ਪੈਣਾ ਹੁਣ ਆਪ ਨੂੰ ਪੈਣਾ ਉਹਨਾਂ ਨੇ।
ਕੋਈ ਨਹੀਂ ਕਰ ਦੂਜੇ ਨੂੰ ਪਾਇਆ।
ਨਹੀਂ, ਸਾਰੇ ਹੱਥ ਤੇ ਹੀ ਚੱਕੀ ਜਾਂਦੇ ਆ, ਮੂੰਹ ਤੇ ਨਹੀਂ ਲਾਉਣਾ ਇਹਦੇ।
ਚੱਲ ਭਾਬੀ ਕੇ ਤੂੰ ਖਲੋ ਰਹੀ।
ਭਾਬੀ, ਤੁਸੀਂ ਜਾਓ ਜੀ ਪਹਿਲਾਂ ਪਹਿਲਾਂ, ਵੀਡੀਓ ਬਣ ਜੇ।
ਚਲਾ ਜਾ ਮੈਂ।
ਮੈਂ ਨੀ ਜਾਣਾ। ਫਿਰ ਮੇਰਾ ਕੈਮਰੇ ਦੀ ਬੈਟਰੀ ਲੋ ਹੋ ਜਾਣੀ ਜੇ।
ਚੱਲ ਤੂੰ ਹੀ ਜਾ।
ਆਓ ਕੋਲ ਮੰਮੀ ਅੱਜ ਨਹੀਂ ਫੜ ਮੈਂ ਚੱਲ।
ਆਪਣੀ ਮੰਮੀ ਨੂੰ, ਉਹ ਕੁੜੀ ਨੂੰ ਵੀ ਲਾ।
ਕੁੜੀ ਆਓ ਵੇਖਾਂ।
ਨਹੀਂ ਜਾ।
ਮੈਂ ਫੜਦੀ ਵੀਡੀਓ, ਫੜੇਗੀ ਫੋਨਾਂ ਤੇ ਫੇਰ ਕਰ ਲੇਗੀ।
ਨਹੀਂ, ਉਹ ਉਹਦੀ ਗੱਲ ਕਰ।
ਕੈਮਰਾ ਨੂੰ ਫੜਾ ਲਈ ਨਾ।
ਕੈਮਰਾ ਮੇਰਾ ਬੰਦ ਹੋਣ ਵਾਲਾ ਹੀ ਹੈ।
ਓਏ ਤੂੰ ਮਾਮਾ, ਤੂੰ ਹੁਣ ਤੂੰ ਰੋਣ ਲੱਗ ਪਿਆ।
ਕੈਮਰਾ ਫੜਾ ਦੇ ਫੋਨਾਂ ਨੂੰ।
ਕੋਈ ਗੱਲ ਨਹੀਂ, ਕਰ ਲਾਂਗੇ।
ਇਹਦਾ ਮਣੀ ਦਾ ਨਹੀਂ ਬਣਦਾ ਚਾਚਾ ਨਾ।
ਆਓ ਇੱਧਰ ਓਏ, ਆਪ ਆ ਕਰ ਦੇ।
ਉਦਾਂ ਹੀ ਫੋਟੋ ਤੇ ਸਾਰੇ ਖਿਚਵਾ ਲੈਂਦੇ ਜੋ ਜੱਚੇ ਬੱਚੇ ਨਾਲ ਲੱਗ ਲੱਗ ਕੇ।
ਦੂਜੇ ਦੀ ਵੀ ਪਾ ਦੇ।
ਫੁਲਕਾਰੀ ਚ ਹੋ ਜਾਂਦੀ ਪਰ ਸਿਰ ਤੇ ਵਿਚਾਰੇ ਤੇ ਰਹਿ ਹੀ ਨਹੀਂ ਗਈ। ਇੱਧਰ ਨੂੰ ਹੋਵੋ ਨਾ ਮੋਟਰਸਾਈਕਲ ਦੇ ਇੱਧਰਲੀ ਸਾਈਡ।
ਉਹਨੇ ਭਾਵੇਂ ਫੇਸ਼ੀਅਲ ਕਰਾਇਆ ਹੋਏ ਵਿਚਾਰੇ ਨੇ। ਨਾ ਉਹਨੇ ਕਿਹੜਾ ਕਿਹੜਾ ਨਾਂ ਲਾਇਆ।
ਮੰਮੀ ਕਹਿੰਦੀ ਨਹੀਂ ਜਾਣਾ ਬੰਦਾ, ਤੂੰ ਵੇਨੀ ਇੰਨੀ ਟੇਢੇ ਟੇਢਾ ਮੇਰੇ।
ਨਹੀਂ ਨਹੀਂ, ਚਾਚਾ ਲੱਗਦਾ।
ਨਹੀਂ ਪੈਂਦਾ ਉਧਰ। ਚੱਲ ਵੀਡੀਓ ਬਣਾ ਲੈਣੀ, ਨਾਲ ਲਾਂਦੀ ਮਾਈਆਂ ਨਾਲ ਲਾਂਦੀ।
ਤੂੰ ਪ੍ਰੀਤ ਆ ਹੁਣ।
ਉਹਦੀ ਕੌਣ ਬਣਾਊਗਾ ਵਿਚਾਰੀ ਦੀ?
ਤੇਰੀ ਅਸੀਂ ਬਣਾਉਣੇ ਆ, ਕੈਮਰਾ ਇੱਥੇ ਫੜ ਲੈਨੇ ਆ।
ਸਹੀ ਹੈ। ਆਹ ਦੋਵੇਂ ਭੈਣਾਂ ਇਕੱਠੀਆਂ ਹੋ ਜਾਓ।
ਹਾਲੋ, ਤੁਸੀਂ ਫੜੋ। ਹਾਂ, ਮੈਂ ਤੁਹਾਨੂੰ ਫੜਾ ਕੇ ਜਾਂਦੀ ਹਾਂ ਭਾਬੀ।
ਆ ਮਨਪ੍ਰੀਤ ਨੂੰ ਫੜਾਓ, ਉਹਨੂੰ ਫੇਰ ਪਤਾ ਲੱਗ ਜਾਣਾ ਮੈਨੂੰ।
ਹੱਥ ਦਿਖਾਓ, ਮੂੰਹ ਤੇ ਤੇਰਾ ਹੱਥ ਦਿਖਾਓ, ਕਾਲੇ ਕਾਲੇ।
ਇੱਧਰਲਾ ਹੱਥ ਰਹਿ ਗਿਆ।
ਛੱਡਦੇ ਰਹਿਣਾ ਸਾਰਾ ਦਿਨ।
ਮੂੰਹ ਪੂਰਾ ਭਰਤਾ ਮੈਂ।
ਪ੍ਰੀਤ ਨੇ ਜਾਂਦੀ ਨੇ ਚਿੱਟਾ ਕੱਢਤਾ।
ਚੱਲ ਤੇਲ ਲਾ, ਤੇਲ ਦੇ ਲਾ। ਆ ਗਈ, ਆ ਗਈ, ਕੱਦੂ ਆ ਗਈ, ਇੱਕ ਮਿੰਟ।
ਲੈ, ਉਹ ਸਾਹਮਣੇ ਹੋ ਗਏ ਤੇ ਨਹਾਉਣ ਲੱਗ ਪਏ ਨੇ।
ਦੋਵੇਂ ਲੱਗ।
ਸਾਰੇ ਕੱਪੜੇ ਗੰਦੇ ਕੀਤੇ ਆ। ਉਹ ਤਾਂ ਹੱਸਦਾ ਹੀ ਨਹੀਂ ਪਿਆ।
ਗਾਉਂਦੀ ਗਾਉਂਦੀ ਹੈ।
ਚੁੱਪ ਚੁੱਪ ਬੈਠਾ, ਹੱਸਦਾ ਹੀ ਨਹੀਂ।
ਗਾਉਂਦੇ ਕੋਈ ਨਹੀਂ।
ਕੋਈ ਰਹਿ ਗਿਆ?
ਮੋਬਾਈਲ ਚਲਾ ਲੈਂਦੇ ਕੋਈ।
ਮੰਨੇ ਵੀਰੇ, ਮਾੜਾ ਜਿਹਾ ਵਾਪਸ ਆਇਓ, ਤੁਹਾਡੇ ਵਾਰੀ ਨਾ ਉਹ ਬੰਦ ਹੋ ਗਿਆ ਸੀ।
ਕੋਈ ਨਹੀਂ, ਵਧੀਆ ਸਗੋਂ।
ਆਇਓ।
ਉਧਰ ਫੜ ਇਹਨੂੰ।
ਗਾਣਾ ਬੰਦ ਹੀ ਹੋਰ ਤੁਹਾਡੇ ਚ ਕੋਈ ਬੰਦਾ ਤਾਂ ਨਹੀਂ ਆਪ?
ਨਹੀਂ, ਨਹੀਂ, ਤੁਸੀਂ ਬੰਨਣਾ ਵਾ।
ਚੱਲ ਮੰਨੇ, ਆ ਬੈਠ।
ਇਹ ਤੁਸੀਂ ਬੰਨਣਾ ਵਾ।
ਇਹ ਮੁੜ ਕੇ ਤੁਸੀਂ ਵੀਡੀਓ
ਬਸ ਬਸ ਬਸ, ਆ ਵੀ।
ਇੱਕ ਪਾਸੇ ਮੈਂ ਆਵਾਂ।
ਚੱਲ ਜਾ।
ਤੂੰ ਤਾਂ ਆਪ ਡਰਦਾ ਪਿੱਛੇ ਬੈਠਾ ਉਹ ਤੋਂ ਕਿੰਨਾ।
ਰੋਜਾ ਲੱਡੂ।
ਉਹ ਵੇਖੀ, ਪਿੱਛੇ ਤੋਂ ਪਿੱਛੇ ਨਿਕਲ ਗਈ।
ਖਾਣੀਆਂ ਨੇ।
ਥੱਲੇ ਨਾ ਉਹ।
ਇਹ ਮੂੰਹ ਚ ਪਾਤਾ ਚਿਮਟਾ ਸਾਨੂੰ।
ਗਿਣਤੀ ਆ ਰਹੀ ਹੈ।
ਉਹਨੂੰ ਵੀ ਆਉਂਦੀ ਆ।
ਬੈਕਗ੍ਰਾਉਂਡ ਦੇਖੋ ਜਰਾ ਪਿੱਛੇ ਕਿਦਾਂ ਦਾ ਹੈ। ਮੈਂ ਧਿਆਨ ਹੀ ਨਹੀਂ ਮਾਰਿਆ ਉਦੋਂ ਦਾ, ਜੋ ਟੋਕਾ ਟਾਕਾ ਵਿੱਚ ਆ ਗਿਆ।
ਫੇਰ ਕੀ ਹੋ ਗਿਆ?
ਮਾੜੀ ਜੀ ਕੋਈ ਚੁੰਨੀ ਚਾਨੀ ਫੁਲਕਾਰੀ ਫੁਲਕੂਰੀ ਤਾਣ ਲੈਣੀ ਸੀ।
ਕੋਈ ਗੱਲ ਨਹੀਂ।
ਅੱਗੇ ਚਾਹੀਦਾ ਕਿ ਤਾਂ ਨਾ
ਆਹ ਫੁਲਕਾਰੀ ਵਗੈਰਾ ਕੁਝ ਫੁਲਕਾਰੀ ਫੁਲਕੂਰੀਆਂ ਲਾ ਦਿੰਦੇ, ਕੋਈ ਚੁੰਨੀਆਂ ਚੰਨੀਆਂ ਰੰਗ।
ਚਾਨਣੀਆਂ ਹੀ ਲਵਾ ਲੈਂਦੇ।
ਰੋਜਾ ਲਾਡੇ।
ਮੈਂ ਕੱਪੜਾ ਲੈ ਕੇ
ਚੱਲ ਕੋਈ ਨਹੀਂ, ਆ ਜਾਓ, ਬਾਅਦ ਚ ਕਰ ਲੈਂਦੇ। ਉੱਠ ਜਾ, ਉੱਠ ਜਾ।
ਮੈਂ ਰੱਖਦਾ ਚਿੰਮੀ ਚ ਇਸੇ।
ਪਾਣੀ ਲਿਆ ਇੱਕ ਜੱਗ ਚੁੱਕ ਕੇ ਚਾਚੇ ਨੂੰ।
ਬੱਬੀ
ਇੱਕ ਪਾਪਾ ਲਿਆ।
ਜਰਾ ਉੱਠ ਕੇ ਫੇਰ ਬਹਿ ਜੀ।
ਨਹੀਂ ਨਹੀਂ, ਲੈ ਆਹ ਨਾ ਫੜ ਲੈ, ਸਾਰੇ ਨੂੰ ਵੰਡ।
ਦੇ।
ਹਾਂਜੀ, ਖਾਣੇ ਖਾਣੇ। ਮਾਈਆਂ ਦੀ ਰਸਮਾਂ ਚ ਬਣਦੀਆਂ ਨੇ ਘੁੰਗਣੀਆਂ ਕਣਕ ਦੀਆਂ, ਦੇਖ ਲਓ ਏਦਾਂ ਦੀਆਂ ਹੁੰਦੀਆਂ ਨੇ।
ਵਾਧੂ ਹੈਗਾ ਤੇ ਮੈਨੂੰ ਬੰਨ ਲੈਣੀ ਹੈ।
ਖਾ ਲਓ ਜਿਹਨੇ ਖਾਣੀ।
ਨਹੀਂ।
ਬਸ ਚਲ ਆ ਇੱਥੇ, ਇੱਥੇ ਨਾ ਇੱਥੋਂ ਲੱਗ ਜਾ ਤੇ ਥੱਲੇ ਤੱਕ ਲਾੜੇ
ਬਾਬੀ, ਉਹ ਕੁਰਸੀ ਤੇ ਬਹਿ ਜਾ।
ਕੱਢੀ ਸਪੀਡ ਮਾਰੀ ਮਾਮੀ ਤੂੰ ਤੇ ਮੈਨੂੰ ਫੌਕਸ ਵੀ ਨਹੀਂ ਕਰਨ ਦਿੱਤਾ।
ਆ ਜੇ ਟੋਕਰਾ ਮੂੰਹ ਮਾਰ ਦੇ ਘੜੀ। ਟੋਕਰਾ ਮੂੰਹ ਮਰਵਾ ਦੀ ਉੱਤੇ ਟੋਕਰਾ।
ਟੋਕਰਾ ਮੁੰਡਾ ਮਾਰ ਦੋ।
ਟੋਕਰੀ ਮਾਰ ਦਿੰਦੇ ਮੁੰਡਾ ਸਾਡੇ।
ਹੈਂ? ਚਲੋ, ਫੜਾ ਦੇ।
ਫੜੋ।
ਹਾਂਜੀ।
ਚਲੋ ਹੁਣ ਕਿਹਨੇ ਪੜ੍ਹਨੀ, ਪੜ੍ਹਾ ਲਓ।
ਇੱਥੇ ਆ ਜਾ, ਇੱਥੇ।
ਚਲੋ ਪੜ੍ਹੋ ਖੋਲ ਕੇ।
ਤੇ ਨਾਂ ਨੂੰ ਵੀ ਹੁੰਦਾ।
ਸਾਰਾ ਕੁਝ ਵਿੱਚੇ ਵੇਰਵਾ ਕਰਕੇ ਲਿਆਂਦਾ।
ਚੁੱਪ, ਚੁੱਪ, ਚੁੱਪ। ਨਾ ਪੁੱਤ, ਨਾ। ਸੁਖਮਨ, ਨਾ ਛੇੜ ਪੁੱਤ।
ਚੁੱਪ।
ਉਹਦਾ ਫੋਨ ਛੇੜਨ ਡਿਆ ਈ।
ਅਤੇ ਸਰਦਾਰ ਪਰਮਜੀਤ ਕੌਰ ਅਤੇ ਮਹਿੰਦਰ ਸਿੰਘ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਸੁਪੁੱਤਰ ਪਰਵਿੰਦਰ ਸਿੰਘ ਅਤੇ ਸਾਡੀ ਸੁਪੁੱਤਰੀ ਬੀਬਾ ਜਸਪ੍ਰੀਤ ਕੌਰ ਜੀ ਦਾ ਸਿੱਖ ਧਰਮ ਵਿੱਚ ਪਵਿੱਤਰਤਾ ਕਰਨ ਅਤੇ ਸਭ ਆਨੰਦ ਕਾਰਜ ਦਾ ਵਿਆਹ 22/11/2024 ਨੂੰ ਸ਼ੁੱਕਰਵਾਰ ਦਾ ਦਿਨ ਨਿਯਤ ਹੋਇਆ ਹੈ ਅਤੇ ਜੰਜ ਦਾ ਢੁਕਵਾਂ ਹੀ 22/11/2024 ਨੂੰ ਸ਼ੁੱਕਰਵਾਰ ਜੀ। ਸਾਡੀ ਇਸ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਣ ਜੰਜ ਲਾੜੇ ਨਾਲ ਸਜੋਗ ਅਤੇ ਸੱਜਾ ਸੋਹਣੀਆਂ ਸਲਾਹਾਂ ਲਾਈਆਂ ਨਾਲ ਗੁਰਵਾਕ ਅਨੁਸਾਰ।
ਟਕਾ।
ਟਕਾ ਥੋੜਾ। ਜਾਂਜੀਆਂ ਲਿਖਿਆ, ਗਲਤ ਲਿਖਿਆ। ਜਾਂਜੀਆਂ ਨਾਲ ਠੀਕ ਸਮੇਂ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨਾ ਜੀ ਅਤੇ ਆਨੰਦ ਕਾਰਜ ਦੀ ਰਸਮ ਸਮੇਂ ਸਿਰ ਸੰਪੂਰਨ ਹੋ ਸਕੇ। ਆਪ ਜੀ ਦੇ ਅਤੇ ਧੰਨਵਾਦੀ ਹੋਵਾਂਗੇ। ਆਨੰਦ ਕਾਰਜ ਦੀ ਰਸਮ ਕੀਤੀ ਜਾਵੇਗੀ ਅਤੇ ਉਹ ਗੁਰਮਤਿ ਅਨੁਸਾਰ ਹੀ ਕੀਤੀ ਜਾਵੇਗੀ ਅਤੇ ਆਪ ਜੀ ਦੀ ਕਿਰਪਾ ਨਾਲ ਕਰਕੇ ਗੁਰਮਤਿ ਸਮਾਗਮ ਅਨੁਸਾਰ ਹੀ ਕਰਨੀ ਪਏਗੀ। ਸਾਹਿਬ ਚਿੱਠੀ ਲਿਖੀ ਮਿਤੀ 18/11/2024। ਇਹ ਹੈ ਜੀ। ਕੁੜੀ ਦਾ ਨਾਂ ਜਸਪ੍ਰੀਤ ਹੈ, ਠੀਕ ਹੈ?
ਹੈਲੋ।
ਹਾਂਜੀ।
ਹੈਲੋ। ਮੈਂ ਤਾਂ ਕਰਦਾ ਵਾਂ।
ਕੀ ਹੋਇਆ ਤੈਨੂੰ? ਕੱਦੂ ਜਿਹਾ ਰੌਲਾ ਪਾਈ ਜਾਣਾ ਹੈ ਤੂੰ। ਹਾਂਜੀ।
ਮੰਮਾ, ਮੰਮੀ।
ਗੁੜ ਦੀ ਗਲੀ ਹੁੰਦੀ ਉਹ।
ਨਮ ਨਮ ਬਰਫੀ, ਨਮ ਨਮ ਬਰਫੀ।
ਨਹੀਂ, ਉਹ ਗਲੀ।
ਮਾਸੀ, ਮੋਟਾ ਪੀਸ ਲੱਭਦੀ ਆ।
ਉਹ ਅਲੱਗ ਹੁੰਦੀ ਹੈ ਚੀਜ਼।
ਚੱਕ ਸੁਖਮਨ।
ਉਹਨੂੰ ਮੌਲੀ ਬੰਨ ਕੇ ਜਦੋਂ ਕਿ ਪਾਣੀ ਪਾਣੀ ਮਾਰਨਾ ਹੈ।
ਫੜ।
ਤੁਹਾਡੇ ਪਾਣੀ ਨਹੀਂ ਮਾਰਦੇ? ਮਤਲਬ ਤੈਨੂੰ ਤੇ ਖਵਾਇਆ ਨਹੀਂ। ਦੰਦੀ ਵੜਦੀ ਹੈ ਨਾ ਮਾਂ ਕੋਲ ਨੂੰ, ਫਿਰ ਖੋਲੀ ਨੇ।
ਸਾਡੇ ਤਾਂ ਪਾਣੀ ਪੀਂਦੇ ਆ, ਉਹੀ ਰੱਖੀ ਜਾਂਦੇ ਆ।